ਫਗਵਾੜਾ ਦੇ ਬੱਸ ਸਟੈਂਡ ਨਜ਼ਦੀਕ ਹਾਂਡਾ ਰੇਸੀਡੈਂਸੀ ਦੇ ਫਲੈਟ ਮਾਲਕਾਂ ਵੱਲੋਂ ਆਰੋਪ ਲਗਾਏ ਗਏ ਹਨ ਕਿ ਉਹਨਾਂ ਨੂੰ ਧੋਖੇ ਵਿੱਚ ਰੱਖ ਕੇ ਉਹਨਾਂ ਨੂੰ ਫਲੈਟ ਮਾਲਕ ਨੇ ਫਲੈਟ ਵੇਚ ਦਿੱਤੇ ਹਨ। ਉਹਨਾਂ ਨੂੰ ਨਾ ਤਾਂ ਫਲੈਟ ਮਾਲਕ ਵੱਲੋਂ ਫਲੈਟਸ ਦੇ ਨਕਸ਼ੇ ਦਿੱਤੇ ਜਾ ਰਹੇ ਹਨ ਅਤੇ ਨਾ ਹੀ ਐਗਰੀਮੈਂਟ ਦੀਆਂ ਕਾਪੀਆਂ। ਫਲੈਟ ਮਾਲਕਾਂ ਵੱਲੋਂ ਫਲੈਟ ਦੇ ਨਕਸ਼ਿਆਂ ਲਈ ਨਗਰ ਨਿਗਮ ਅਧਿਕਾਰੀਆਂ ਨੂੰ ਵੀ ਮਿਲਿਆ ਗਿਆ, ਪਰ ਨਿਗਮ ਵਿੱਚ ਕੋਈ ਰਿਕਾਰਡ ਨਹੀਂ ਮਿਲਿਆ। ਫਲੈਟ ਮਾਲਕਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦੀ ਸਮੱਸਿਆ ਨੂੰ ਤੁਰੰਤ ਹੱਲ ਕੀਤਾ ਜਾਵੇ। ਨਗਰ ਨਿਗਮ ਅਧਿਕਾਰੀ ਐਮਟੀਪੀ ਸੁਰਿੰਦਰ ਸਿੰਘ ਬਿੰਦਰਾ ਨੇ ਕਿਹਾ ਹੈ ਕਿ ਸ਼ਿਕਾਇਤਕਰਤਾ ਐਡਵੋਕੇਟ ਮਨੀਸ਼ ਅਤੇ ਫਲੈਟਸ ਮਾਲਿਕ ਉਹਨਾਂ ਨੂੰ ਮਿਲੇ ਸਨ। ਉਹਨਾਂ ਨੇ ਕਾਰਵਾਈ ਕਰਦੇ ਹੋਏ ਫਲੈਟ ਦੇ ਮਾਲਕ ਨੂੰ ਨੋਟਿਸ ਦਿੱਤਾ ਹੈ। ਇਸ ਤੋਂ ਇਲਾਵਾ ਗੈਰ ਕਾਨੂੰਨੀ ਬੱਸ ਸਟੈਂਡ ਕੋਲ ਖੁੱਲ੍ਹੇ ਠੇਕੇ ਨੂੰ 31 ਮਾਰਚ ਨੂੰ ਸੀਲ ਕਰਕੇ ਬੰਦ ਕਰ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਜੋ ਹੋਰ ਮੁਸ਼ਕਲਾਂ ਹਨ, ਫਲੈਟ ਮਾਲਿਕ ਮਿਲ ਕੇ ਦੱਸ ਸਕਦੇ ਹਨ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਰਿਪੋਰਟ।
ਮੈਂ ਸ਼ਿਵ ਕੁਮਾਰ ਸੋਂਧੀ ਬੋਲ ਰਿਹਾ।
ਹਾਂਜੀ।
ਇੱਥੇ ਫਲੈਟ ਦੇ ਵਿੱਚ ਅਸੀਂ 15 ਸਾਲ ਤੋਂ ਰਹਿ ਰਹੇ ਹਾਂ।
ਅੱਛਾ ਜੀ।
ਔਰ ਇਸ ਫਲੈਟ ਵਿੱਚ ਸਾਨੂੰ ਕਾਫੀ ਪ੍ਰੋਬਲਮਸ ਆ ਰਹੀਆਂ
आपका तो नंबर
ਅਤੇ ਸ਼ੁਰੂ ਤੋਂ ਸਟਾਰਟਿੰਗ ਵਿੱਚ ਜੋ ਇਹਨਾਂ ਨੇ ਸਾਨੂੰ ਦੱਸਿਆ ਸੀ ਬਿਲਡਰਸ ਨੇ ਅਤੇ ਉਹਨਾਂ ਨੇ ਲੈਂਡ ਓਨਰ ਨੇ, ਉਹ 'ਚ ਕੁਛ ਵੀ ਸਾਨੂੰ ਨਹੀਂ ਮਿਲਿਆ।
ਸਵੇਰੇ ਗਏ ਸੀ, ਮੈਂ ਨਾਲ ਹੀ ਗਿਆ ਸੀਗਾ।
ਉਹ ਫਲੈਟ ਸਾਨੂੰ ਗਲਤ
ਘਰ ਮੈਂ ਤੇ ਰਾਜੀਵ
ਸੂਚਨਾ ਦੇ ਕੇ ਸਾਨੂੰ ਵੇਚੇ ਗਏ ਹੈ।
ਇਹ ਕਦੋਂ ਤੁਹਾਨੂੰ ਪਤਾ ਲੱਗਾ ਗਲਤ ਸੂਚਨਾ ਮਿਲੀ ਤੁਹਾਨੂੰ?
ਜਦੋਂ ਅਸੀਂ ਨਕਸ਼ੇ ਮੰਗੇ, ਨਕਸ਼ਾ ਹੈ ਨਹੀਂ। ਐਗਰੀਮੈਂਟ ਦੀਆਂ ਕਾਪੀਆਂ ਮੰਗੀਆਂ, ਕਾਪੀ ਹੈ ਨਹੀਂ।
ਉਹਨਾਂ ਨਾਲ ਹੀ ਗੱਲ।
ਨਹੀਂ, ਜਦੋਂ ਪਹਿਲਾਂ ਤੁਸੀਂ ਐਗਰੀਮੈਂਟ ਕੀਤੇ ਸੀ ਉਸ ਵੇਲੇ ਕੁਛ ਨਹੀਂ ਲਿਆ ਉਹਨਾਂ ਕੋਲ?
ਹੈਂ? ਉਹ ਜ਼ਰੂਰਤ ਤਾਂ ਪੈਂਦੀ ਹੈ ਜੀ ਜਦੋਂ ਅਸੀਂ ਕੋਈ ਇੰਤਕਾਲ ਕਰਵਾਉਣਾ ਹੋਵੇ।
ਹੂੰ।
ਜਦੋਂ ਅਸੀਂ ਇੰਤਕਾਲ ਕਰਾਉਣ ਲੱਗੇ ਹਾਂ, ਉੱਥੇ ਹੈ ਹੀ ਕੁਛ ਕੋਈ ਡਾਕੂਮੈਂਟਸ ਹੀ ਹੈ ਨਹੀਂ ਉਹਨਾਂ ਕੋਲ।
ਹੂੰ।
ਇਹ ਮੇਨ ਪ੍ਰੋਬਲਮ ਆ ਰਹੀ ਹੈ।
ਕੀ ਹੁਣ ਮੰਗ ਕੀ ਹੈਗੀ ਮੈਂ?
ਹੁਣ ਇਹੀ ਹੈ ਕਿ ਸਾਨੂੰ ਨਕਸ਼ੇ ਦੀ ਕਾਪੀਆਂ ਦਿੱਤੀਆਂ ਜਾਣ, ਐਗਰੀਮੈਂਟ ਦੀ ਕਾਪੀਆਂ ਦਿੱਤੀਆਂ ਜਾਣ।
ਨਿਗਮ ਪ੍ਰਸ਼ਾਸਨ ਕੋ ਗਏ ਤੁਸੀਂ?
ਹਾਂਜੀ।
ਨਗਰ ਨਿਗਮ ਕੋ ਗਏ ਆ?
ਹਾਂ, ਨਗਰ ਨਿਗਮ ਕੋਲ ਗਏ ਹਾਂ, ਉਹਨਾਂ ਕੋਲ ਵੀ ਉੱਥੇ ਰਿਕਾਰਡ ਅਵੇਲੇਬਲ ਨਹੀਂ ਹੈ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹੀ ਹੈ ਕਿ ਸਾਨੂੰ ਪ੍ਰੋਪਰ ਡਾਕੂਮੈਂਟ ਜਿਹੜੇ ਆ ਉਹ ਦਿੱਤੇ ਜਾਣ ਸਾਰੇ, ਤਾਂ ਕਿ ਸਾਡਾ ਇੰਤਕਾਲ ਹੋ ਸਕੇ ਪ੍ਰੋਪਰਟੀ।
ਕੀ ਨਾਮ ਸਰ?
ਸੁਮਿਤ।
ਤੇ ਕਿੰਨੀ ਦੇਰ ਤੋਂ ਰਹਿ ਰਹੇ ਫਲੈਟ 'ਚ?
ਮੈਨੂੰ ਵੈਸੇ ਤਾਂ 7 ਤੋਂ 8 ਮਹੀਨੇ ਹੋਏ, ਲੇਕਿਨ ਆਪਣਾ ਪਰਚੇਜ ਕੀਤੇ ਨੂੰ ਇੱਥੇ ਡੇਢ ਕੁ ਮਹੀਨੇ।
ਹੁਣ ਕੀ ਪ੍ਰੋਬਲਮ ਆ ਰਹੀ ਤੁਹਾਨੂੰ?
ਪ੍ਰੋਬਲਮ ਜੋ ਮੈਨੂੰ ਮੇਨ ਰਹੀ ਆ, ਮੈਨੂੰ ਰਜਿਸਟਰੀ ਟਾਈਮ 'ਤੇ ਪ੍ਰੋਬਲਮ ਆਈ ਆ ਵੀ ਨਕਸ਼ੇ ਨਹੀਂ ਸੀਗੇ ਅਤੇ ਇਹਦੇ ਇੱਕ ਐਗਰੀਮੈਂਟ ਸੀਗਾ, ਉਹ ਹੈ ਨਹੀਂ ਸੀਗਾ, ਜਿਹਦੀ ਵਜ੍ਹਾ ਕਰਕੇ ਮੈਂ ਲੋਨ ਕਰਵਾਉਣਾ ਸੀ ਅਤੇ ਉਹ ਲੋਨ ਵਾਲਾ ਕੰਮ ਹਾਲੇ ਤੱਕ ਨਹੀਂ ਹੋਇਆ।
ਹੂੰ ਹੂੰ ਹੂੰ
ਅਤੇ ਇਹ ਦੋ ਡਾਕੂਮੈਂਟ ਨਾ ਹੋਣ ਦੀ ਵਜ੍ਹਾ ਕਰਕੇ ਹਾਲੇ ਵੀ ਮਤਲਬ ਲੋਨ ਲਈ ਮੈਨੂੰ ਵੇਟ ਕਰਨੀ ਪੈ ਰਹੀ ਹੈ, ਕਿਉਂਕਿ ਮੈਂ ਜਿਹੜੀ ਵੀ ਬੈਂਕ ਨਾਲ ਕੰਟੈਕਟ ਕਰਦਾ ਹਾਂ, ਉਹਨਾਂ ਦੀ ਜਿਹੜੀ ਲਿਸਟ ਹੈਗੀ ਆ ਡਾਕੂਮੈਂਟ ਦੀ, ਉਹਦੇ ਵਿੱਚ ਨਕਸ਼ੇ ਪਲੱਸ ਜਿਹੜਾ ਕੋਈ ਬਿਲਡਰ ਅਤੇ ਲੈਂਡਲੋਰਡ ਦਾ ਜਿਹੜਾ ਕੋਈ ਐਗਰੀਮੈਂਟ ਹੁੰਦਾ, ਉਹਦੀ ਰਿਕੁਆਇਰਮੈਂਟ ਕੀਤੀ ਜਾਂਦੀ ਹੈ, ਲੇਕਿਨ ਉਹ ਹਾਲੇ ਤੱਕ ਅਵੇਲੇਬਲ ਨਹੀਂ ਹੋ ਪਾਇਆ।
ਤੁਸੀਂ ਨਿਗਮ ਕੋ ਵੀ ਗਏ ਆ, ਮੰਤਰੀ ਜਿੰਪਾ ਕੋ ਵੀ ਗਏ ਆ, ਉਹਦੇ ਬਾਵਜੂਦ ਮਸਲਾ ਹੱਲ ਕਿਉਂ ਨਹੀਂ ਹੋਇਆ ਹੈ?
ਹਾਂਜੀ। ਇਹ ਹਾਲੇ ਤੱਕ ਪਤਾ ਨਹੀਂ, ਕਿਉਂਕਿ ਜਦੋਂ ਮੰਤਰੀ ਸਾਹਿਬ ਨੂੰ ਮਿਲੇ ਸੀ, ਉਸ ਤੋਂ ਬਾਅਦ CID ਵਾਲੇ ਆਏ ਸੀਗੇ, ਉਹਨਾਂ ਨੇ ਇੱਥੇ AC office ਦੇ ਵਿੱਚ ਆਏ ਸੀ। ਉਹਨਾਂ ਨੇ ਸਾਰੀ ਮਤਲਬ ਜਿੰਨੀਆਂ ਵੀ ਜਾਣਕਾਰੀਆਂ ਸੀਗੀਆਂ ਸਾਡੇ ਤੋਂ ਮੰਗੀਆਂ, ਅਸੀਂ ਉਹਨਾਂ ਨੂੰ ਦਿੱਤੀਆਂ ਸੀ। ਆਫਟਰ that ਉਸ ਤੋਂ ਬਾਅਦ ਹਾਲੇ ਤੱਕ ਵੀ ਕੋਈ ਮਤਲਬ ਅਮਲੀ ਰੂਪ 'ਤੇ ਕੋਈ ਕਾਰਵਾਈ ਨਹੀਂ ਹੋਈ ਹੈਗੀ ਉਸ ਚੀਜ਼ ਨੂੰ ਲੈ ਕੇ।
ਕੀ ਇਹਨੂੰ ਸਮਝਦੇ ਤੁਸੀਂ ਕੋਈ ਇਸ ਮਾਮਲੇ ਦੇ ਵਿੱਚ ਕੋਈ ਘਪਲਾ ਹੋਇਆ?
ਦੇਖੋ ਜੀ, ਜਿੰਨਾ ਚਿਰ ਕਿਸੇ ਚੀਜ਼ ਦਾ ਰਿਜ਼ਲਟ ਨਹੀਂ ਆਉਂਦਾ, ਉਨਾ ਚਿਰ ਕੁਛ ਕਿਹਾ ਨਹੀਂ ਜਾ ਸਕਦਾ, ਲੇਕਿਨ ਇੰਨਾ ਜ਼ਰੂਰ ਆ ਕਿ ਇਹ ਡਿਲੇ ਜਿਹੜੀ ਕਾਰਵਾਈ ਹੋ ਰਹੀ ਹੈ, ਇਹਦੇ ਪਿੱਛੇ ਕੋਈ ਨਾ ਕੋਈ ਕਾਰਨ ਤਾਂ ਜ਼ਰੂਰ ਹੋਏਗਾ।
ਹੁਣ ਮੰਗ ਕੀ ਤੁਹਾਡੀ?
ਮੰਗ ਇਹੀ ਆ ਕਿ ਜਿਹੜੇ ਡਾਕੂਮੈਂਟ ਅਸੀਂ ਮੰਗ ਰਹੇ ਹਾਂ, ਡਾਕੂਮੈਂਟ ਸਾਨੂੰ ਪ੍ਰੋਵਾਈਡ ਕਰਵਾ ਦਿੱਤੇ ਜਾਣ, ਕਿਉਂਕਿ ਇਸ ਤੋਂ ਇਹ ਡਾਕੂਮੈਂਟ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਸੌਖੀਆਂ ਹੋ ਜਾਣਗੀਆਂ। ਕੱਲ੍ਹ ਕਿਸੇ ਨੇ ਫਲੈਟ ਸੇਲ ਕਰਨਾ ਆ ਜਾਂ ਅਗਰ ਕਿਸੇ ਨੇ ਲੋਨ ਲੈਣਾ ਹੈਗਾ ਆ, ਤਾਂ ਇਹ ਸਾਰੀਆਂ ਚੀਜ਼ਾਂ ਆਸਾਨ ਹੋ ਜਾਣਗੀਆਂ, ਜਿਹਦੇ ਲਈ ਕਿ ਸਾਨੂੰ ਮਤਲਬ ਕਿ ਬਹੁਤ ਪਰੇਸ਼ਾਨ ਹੋਣਾ ਪੈ ਰਿਹਾ।
ਅਗਰ ਤੁਸੀਂ ਇਸ ਦੇ ਬਾਵਜੂਦ ਤੁਸੀਂ ਵੇਚ ਨਹੀਂ ਸਕਦੇ ਜਿਹੜੇ ਡਾਕੂਮੈਂਟਸ ਤੋਂ ਬਿਨਾਂ?
ਸਰ, ਡਾਕੂਮੈਂਟ ਤੋਂ ਬਿਨਾਂ ਵੇਚਣ ਦੀ ਜਿਹੜੀ ਗੱਲ ਆ, ਉਹਦੇ ਲਈ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਫਿਰ ਕਈ ਵਾਰੀ ਬੇਫਾਲਤੂ ਪੈਸੇ ਖਰਚਣੇ ਪੈਂਦੇ ਆ, ਜਿਨ੍ਹਾਂ ਦੀ ਖਰਚਣ ਦੀ ਕਈਆਂ ਦੀ ਸਮਰੱਥਾ ਵੀ ਨਹੀਂ ਹੁੰਦੀ, ਅਤੇ ਫਿਰ ਉਹ ਚੀਜ਼ ਹੋ ਜਾਂਦੀ ਆ ਅਤੇ ਉਹਦੇ ਕਰਕੇ ਫਿਰ ਬੰਦਾ ਹੋਰ ਵੀ ਪਰੇਸ਼ਾਨ ਹੁੰਦਾ ਹੈ।
ਪੂਰਾ ਮਤਲਬ ਮਾਮਲਾ ਸਾਹਮਣੇ ਆ ਰਿਹਾ ਹੈ ਵੀ ਉਹ ਮਤਲਬ ਇੱਕ ਸਾਈਡ ਜਿਹੜੀ ਚਾਰ ਬਲੋਕਸ ਹੈਗੇ ਆ ਉਹਦੇ ਵੀ ਸੂਤਰਾਂ ਮੁਤਾਬਕ ਪਤਾ ਲੱਗਿਆ ਵੀ ਜਿਹੜਾ ਏ ਬਲੋਕ ਹੀ ਹੈ ਉਹਦਾ, ਉਹੀ ਸਿਰਫ ਪਾਸ ਹੈ, ਬਾਕੀ ਤਿੰਨ ਬਲੋਕ ਪਾਸ ਨਹੀਂ ਹੈਗੇ।
ਮੈਂ ਤੁਹਾਡੇ ਕੋਲ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਮੈਨੂੰ ਜੁਆਇਨ ਕੀਤੇ ਥੋੜ੍ਹੇ ਦਿਨ ਹੀ ਹੋਏ ਨੇ। ਮੇਰਾ ਉਹ ਪਹਿਲਾ ਦਿਨ ਸੀ ਜਦੋਂ ਹਾਂਡਾ ਕੰਪਲੈਕਸ ਦੇ ਰੈਜ਼ੀਡੈਂਟਸ ਮੇਰੇ ਕੋਲ ਪੇਸ਼ ਹੋਏ ਸੀਗੇ। ਮੈਂ ਉਹਨਾਂ ਦੇ ਨਾਲ ਹੀ ਮੌਕੇ ਤੇ ਜਾ ਕੇ ਉਹਨਾਂ ਦੇ ਨਾਲ ਮੌਕਾ ਚੈੱਕ ਕੀਤਾ। ਮਾਲਕ ਨੂੰ ਵੀ ਇੱਕ ਤਾਂ ਹੁੰਦਾ ਨਾ ਫਾਰਮੈਲਿਟੀ ਸੀ, ਇੱਕ ਨੋਟਿਸ ਦੇ ਦੇਣਾ ਵੀ ਲੋਕਾਂ ਨੂੰ ਖੁਸ਼ ਕਰਨ ਲਈ। ਉਸ ਨੋਟਿਸ ਦੀ ਕਾਪੀ ਜਿਹੜੇ ਕੰਪਲੇਨੈਂਟਸ ਹੈਗੇ ਨੇ, ਮਿਸਟਰ ਮਨੀਸ਼ ਨੇ ਸ਼ਾਇਦ, ਉਹਨਾਂ ਦੇ ਕੋਲ ਹੈਗੀ ਹੈ। ਤੁਸੀਂ ਇੱਕ ਵਾਰੀ ਜ਼ਰੂਰ ਉਹਨਾਂ ਤੋਂ ਵੀ ਪਤਾ ਕਰਨਾ। ਇੱਕ ਹੈਲਦੀ ਨੋਟਿਸ ਦਿੱਤਾ ਹੋਇਆ ਵਾ ਮੈਂ ਮਾਲਕ ਨੂੰ। ਮਾਲਕ ਮੇਰੇ ਖਿਆਲ ਆਊਟ ਆਫ ਕੰਟਰੀ ਹੈ।
ਬਾਕੀ ਜਿਹੜੀਆਂ ਉਹਦੀਆਂ ਹੋਰ ਸੀਗੀਆਂ ਕੰਪਲੇਂਟਸ ਉਹਨਾਂ ਦੀਆਂ, ਜਿਵੇਂ ਕਿ ਉਹ ਕਹਿੰਦੇ ਸੀ ਸ਼ਰਾਬ ਦਾ ਠੇਕਾ ਖੁੱਲ੍ਹ ਗਿਆ, 31 ਮਾਰਚ ਤੱਕ ਤਾਂ ਐਕਸਾਈਜ਼ ਹੈ, ਐਕਸਾਈਜ਼ ਦੇ ਉਹ ਕੰਟਰੋਲ 'ਚ ਹੈ, ਮੇਰੇ ਕੰਟਰੋਲ 'ਚ ਨਹੀਂ ਹੈ। 31 ਮਾਰਚ ਤੋਂ ਬਾਅਦ ਉਹ ਠੇਕਾ ਉੱਥੇ ਨਹੀਂ ਰਹੇਗਾ, ਕਿਸੇ ਵੀ ਹਾਲਾਤ 'ਚ ਉੱਥੇ ਠੇਕਾ ਨਹੀਂ ਰਹੇਗਾ। ਸੀਲ 31 ਮਾਰਚ ਦੀ ਰਾਤ ਨੂੰ ਹੀ ਹੋ ਜਾਣਾ ਵਾ। ਮੈਂ ਕਿਸੇ ਨਾ ਕਿਸੇ ਤਰ੍ਹਾਂ ਐਕਸਾਈਜ਼ ਦੇ ਕਾਨੂੰਨ ਹੇਠ ਬੰਨ੍ਹਿਆ ਹੋਇਆ ਵਾਂ, ਮੇਰੇ ਹੱਥ ਬੰਨੇ ਆ, ਮੈਂ ਐਕਸਾਈਜ਼ ਦੀ ਪਾਲਿਸੀ ਨੂੰ ਨਹੀਂ ਤੋੜ ਸਕਦਾ। ਪਰ
ਉਹਨਾਂ ਦਾ ਕਹਿਣਾ ਕਿ ਮਤਲਬ ਕਿ ਜਿਹੜੇ ਨਕਸ਼ੇ ਨਾ ਨਗਰ ਨਿਗਮ 'ਚ ਹੈਗੇ ਆ, ਨਾ ਮਾਲਕ ਕੋਲ ਹੈਗੇ ਆ, ਉਹਦੇ ਨਾਲ ਸਾਨੂੰ ਕਈ ਪ੍ਰੋਬਲਮ ਆ ਰਹੀਆਂ ਹਨ।
ਉਹਨਾਂ ਦੀਆਂ ਪ੍ਰੋਬਲਮਸ ਜਿਹੜੀਆਂ ਨੇ, ਜਾਂ ਤਾਂ ਉਹ ਦੱਸ ਦੇਣ। ਹੁਣ ਜੇ ਉਹ ਕਹਿਣ ਫਲੈਟਾਂ ਦੇ ਇੰਤਕਾਲ ਹੋ ਜਾਣ, ਤਾਂ ਫਲੈਟਾਂ ਦੇ ਇੰਤਕਾਲ ਤਾਂ ਹੋ ਨਹੀਂ ਸਕਦੇ। ਇੰਤਕਾਲ ਹਮੇਸ਼ਾ ਪੂਰੀ ਜ਼ਮੀਨ ਦਾ ਹੁੰਦਾ ਵਾ।
ਤੁਹਾਨੂੰ ਇੱਕ ਰਿਟਨ 'ਚ ਰਿਟਨ 'ਚ ਸਾਨੂੰ ਦੇ ਕੇ ਗਏ ਆ, ਨਗਰ ਨਿਗਮ ਕਮਿਸ਼ਨਰ ਐਪਲੀਕੇਸ਼ਨ ਦੇ ਕੇ ਗਏ ਹੋਏ ਆ।
ਫਲੈਟ ਜੋ ਵੀ ਉਹਦੀ ਐਪਲੀਕੇਸ਼ਨ ਸੀ ਮੁਨੀਸ਼ ਜੀ ਦੀ, ਉਹ ਪੂਰੀ ਤਰ੍ਹਾਂ ਨਾਲ ਡਿਸਪੋਜ਼ ਆਫ ਕੀਤੀ ਗਈ ਹੈ ਔਰ ਉਹ ਆਪਣੀ ਸੰਤੁਸ਼ਟਤਾ ਪ੍ਰਗਟ ਕਰਕੇ ਗਏ ਹੈ ਕਿ I am satisfied with the action taken by the corporation. ਮੈਂ ਉਹਨਾਂ ਦੇ ਨਾਲ ਆਪ ਪਰਸਨਲ ਨਿੱਜੀ ਹੋ ਕੇ ਉਹਨਾਂ ਦਾ ਕੰਮ ਕਰਕੇ ਦਿੱਤਾ।